ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਸਤਿਗੁਰੂ ਦੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਨੇ 1723 ਬਿਕਰਮੀ ਸੰਮਤ ਵਿੱਚ ਪੋਹ ਦੀ ਸਪਤਮੀ ਨੂੰ ਤੇ 23 ਦਿਨ ਪੋਹ ਗਿਆ ਸੀ। ਉਸ ਦਿਨ ਮਹਾਰਾਜ ਸਾਹਿਬ ਜੀ ਨੇ ਸਵਾ ਪਹਿਰ ਦੇ ਤੜਕੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸਾਹਿਬ ਜੀ ਦੇ ਮਹਿਲ ਮਾਤਾ ਗੁਜਰੀ ਸਾਹਿਬ ਜੀ ਦੇ ਤਾਈਂ ਭਾਗ ਲਾਉਣ ਵਾਸਤੇ ਪਟਨੇ ਸ਼ਹਿਰ ਵਿੱਚ ਮਹਾਰਾਜ ਸਾਹਿਬ ਜਿਸ ਵਕਤ ਅਨੰਦਪੁਰ ਸਾਹਿਬ ਤੋਂ ਪੂਰਬ ਦੇ ਇਲਾਕੇ ਮੁਲਕ ਪੂਰਬ ਕੀਸ ਪਿਆਨਾ ਭਾਂਤ ਭਾਂਤ ਕੇ ਤੀਰਥ ਨਾਨਾ ਜਬੀ ਜਾਤ ਤ੍ਰਿਵੇਣੀ ਭਏ ਪੁੰਨ ਦਾਨ ਤਿਨ ਕਰਤਬ ਦਿਨ ਕਰਤਬ ਤਏ ਤਹੀਂ ਪ੍ਰਕਾਸ਼ ਹਮਾਰਾ ਭਇਓ ਪਟਨੇ ਸ਼ਹਿਰ ਵਿਖੇ ਭਵ ਲਿਓ। ਮਹਾਰਾਜ ਸਾਹਿਬ ਜੀ ਨੇ 1723 ਬਿਕਰਮੀ ਸੰਮਤ ਵਿੱਚ 23 ਪੋਹ ਸੰਗਰਾਂਦੀ ਸੀ ਤੇ ਪੋਹ ਦੀ ਸਪਤਮੀ ਦਾ ਦਿਹਾੜਾ ਸੀ। ਉਸ ਦਿਨ ਗੁਰੂ ਮਹਾਰਾਜ ਸਾਹਿਬ ਸਵਾ ਪਹਿਰ ਦੇ ਤੜਕੇ ਅਵਤਾਰ ਧਾਰਨ ਕੀਤਾ। ਸਾਰਿਆਂ ਦੇਵਤਿਆਂ ਨੇ ਮੰਗਲਾਚਾਰ ਗਾਏ, ਫੁੱਲਾਂ ਦੀ ਵਰਖਾ ਕੀਤੀ ਅਤੇ ਗੁਰੂ ਸਾਹਿਬ ਦੇ ਸਥਾਨ ਨੂੰ ਆ ਕੇ ਪੂਜਨ ਕੀਤਾ। ਤੜਕੇ ਆ ਕੇ ਦੇਵਤਿਆਂ ਦੇ ਰਾਗੀਆਂ ਨੇ ਦਰਬਾਰ ਸਾਹਿਬ ਦੇ ਅੱਗੇ Kirtan ਗਾਇਆ। ਸਾਰੇ ਸ਼ਹਿਰ ਦੇ ਵਿੱਚ ਐਸੀ ਮਹਿਕ Kirtan ਦੀ ਫੈਲੀ ਕਿ ਹੈਰਾਨ ਹੋ ਗਏ ਗਵੱਈਏ ਕਿ ਇਹੋ ਜਿਹੇ ਗਵੱਈਏ ਕਦੇ ਨਹੀਂ ਆਏ। ਅੱਜ ਉਹ ਕਿਹੜੇ ਗਵੱਈਏ ਆਏ ਹਨ ਜਿਨ੍ਹਾਂ ਨੇ ਅੱਜ ਆਸਾ ਦੀ ਵਾਰ ਦਾ Kirtan ਗੁਰੂ ਸਾਹਿਬ ਦੇ ਤਖਤ ਦੇ ਸਾਹਮਣੇ ਬੈਠ ਕੇ ਕੀਤਾ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਸਾਰੇ ਬਸਮਾਦ ਹੋ ਗਏ, ਸਮਝ ਨਾ ਸਕਿਆ ਕੋਈ ਕਿ ਕੌਣ ਸਨਗੇ। ਇਉਂ ਦੇਵਤੇ ਸਿੱਖਾਂ ਦਾ ਰੂਪ ਧਾਰ ਕੇ Kirtan ਅੰਮ੍ਰਿਤ ਵੇਲੇ ਗੁਰੂ ਸਾਹਿਬ ਦੇ ਪ੍ਰਕਾਸ਼ ਹੋਣ ਦੇ ਵੇਲੇ ਕਰਕੇ ਸਾਧ ਸੰਗਤ ਜੀ ਫਿਰ ਗੁਰੂ ਸਾਹਿਬ ਦਾ ਪੂਜਨ ਕਰਕੇ ਦਰਬਾਰ ਪਟਨੇ ਸਾਹਿਬ ਦਾ ਅਲੋਪ ਹੋ ਗਏ ਸਨ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਹਿਬ ਸੰਗਤ ਜੀ, ਸਤਿਗੁਰੂ ਅੰਤਰਜਾਮੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦਾ ਅਵਤਾਰ ਧਾਰਨ ਦਾ ਗੁਰਪੁਰਬ ਮੁੰਬਈ ਦੀ ਸੰਗਤਾਂ ਨੇ ਸਾਰਿਆਂ ਥਾਵਾਂ ਵਿੱਚ ਹਫ਼ਤੇ ਹਫ਼ਤੇ ਮਗਰੋਂ ਅਤੇ ਕਈਆਂ ਨੇ ਪਹਿਲਾਂ ਕਈਆਂ ਨੇ ਮਗਰੋਂ ਬੜੇ ਪਿਆਰ ਦੇ ਨਾਲ ਸਾਰੇ ਸ਼ਹਿਰਾਂ ਵਿੱਚ ਸਮਾਗਮ ਕਰਕੇ ਮਹਾਰਾਜ ਦੇ ਗੁਰਪੁਰਬ ਨੂੰ ਸੰਗਤਾਂ ਮਨਾ ਰਹੀਆਂ ਹਨ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਆਗਮਨ ਪਟਨੇ ਸ਼ਹਿਰ ਦੇ ਵਿੱਚ ਆਪ ਜੀ ਨੇ ਆਪ ਹੀ ਆਪਣੀ ਪਵਿੱਤਰ ਬਾਣੀ ਚ ਬਚਿੱਤਰ ਨਾਥ ਕਿਹਾ, ਕਹੀਂ ਪ੍ਰਕਾਸ਼ ਹਮਾਰਾ ਭਇਓ ਪਟਨਾ ਸ਼ਹਿਰ ਵਿਖੇ ਭਵ ਲਿਓ।
ਕੁੱਲ ਸੰਸਾਰ ਦੇ ਤਾਰਨ ਵਾਸਤੇ ਜਿਸ ਵਕਤ ਇਸ ਤਰ੍ਹਾਂ ਦੀ ਹਾਲਤ ਹੋ ਗਈ, ਕਲ ਪਾਪੀ ਰਾਜੇ ਕਾ ਸਾਈ, ਧਰਮ ਪੰਕਰ ਉਧਰਿਆ, ਕੂੜ ਨਾਵ ਸਤ ਚੰਦਰਮਾ, ਦੀਸੇ ਨਾਹੀ ਕਹਿ ਕਰਿਆ। ਉਸ ਵਕਤ ਸਾਧ ਸੰਗਤ ਜੀ ਰਾਜੇ ਸੀ ਮੁਕੱਦਮ ਕੁੱਤੇ, ਜਾਲ ਜਗਾਇਨ ਬੈਠੇ ਸੁੱਤੇ, ਚਾਕਰ ਨਹੀਂਗਾ ਪਾਇਨ ਭਾਉ, ਰਤ ਕੁਚ ਕੁੱਤੇ ਚਟਿਆ ਚਟ ਜਾਹੋ। ਇਸ ਪ੍ਰਕਾਰ ਦੀ ਜਦੋਂ ਹਾਲਤ ਬੜਾ ਭਾਰੀ ਕਹਿਰ ਜ਼ੁਲਮ ਹੋਇਆ, ਸਵਾ ਸਵਾ ਮਣ ਜੰਞੂ ਲਹਿਣ ਲੱਗੇ। ਉਸ ਵੇਲੇ ਅੰਤਰਜਾਮੀ ਗਰੀਬ ਨਵਾਜ ਅਕਾਲ ਪੁਰਖ ਵਾਹਿਗੁਰੂ ਦੀ ਅੱਗੇ ਪ੍ਰਿਥਵੀ ਨੇ ਬੇਨਤੀ ਕੀਤੀ ਕਿ ਮਹਾਰਾਜ ਸਾਹਿਬ ਪਲਨੇ ਸ਼ਹਿਰ ਦੇ ਅੰਦਰ ਸਤਿਗੁਰੂ ਗੋਬਿੰਦ ਸਿੰਘ ਸਾਹਿਬ ਨੌਵੇਂ ਪਾਤਸ਼ਾਹ ਦੇ ਗ੍ਰਹਿ ਵਿੱਚ ਮਾਤਾ ਗੁਜਰੀ ਦੇ ਗੋਦ ਨੂੰ ਭਾਗ ਲਾਉਣ ਵਾਸਤੇ ਸੱਚੇ ਪਾਤਸ਼ਾਹ 1723 ਵਿਕਰਮੀ ਸੰਮਤ ਵਿੱਚ ਉਸ ਦੀ ਸਪਤਮੀ 23 ਦਿਨ ਪੋਹ ਗਿਆ ਮਹਾਰਾਜ ਸਾਹਿਬ ਨੇ ਅਵਤਾਰ ਧਾਰਨ ਕੀਤਾ। ਜਿਸ ਸਤਿਗੁਰੂ ਜੀ ਦੇ ਪ੍ਰਕਾਸ਼ ਨੂੰ ਖੰਡਾਂ ਬ੍ਰਹਮੰਡਾਂ ਵਿੱਚ ਸਾਰਿਆਂ ਨੇ ਅਪਣਾਇਆ, ਦੇਵਤਿਆਂ ਨੇ ਮਿਲ ਮਿਲ ਕੇ ਜੈ ਜੈਕਾਰ ਕੀਤੇ, ਬੜੇ ਕਲਪਰ ਬਿਰਛ ਦੀਆਂ ਫੁੱਲਾਂ ਦੀਆਂ ਵਰਖਾ ਕੀਤੀਆਂ, ਬੜਾ ਪਿਆਰ ਕੀਤਾ ਤੇ ਗੁਰੂ ਸਾਹਿਬ ਦੇ ਪਲਨੇ ਸਾਹਿਬ ਦੇ ਅੱਗੇ ਬੂਹੇ ਦੇ ਅੱਗੇ ਆ ਕੇ ਦੇਵਤਿਆਂ ਨੇ, ਰਾਗੀਆਂ ਨੇ, ਗੰਧਰਵਾਂ ਨੇ ਮਿਲ ਕਰਕੇ Kirtan ਕੀਤਾ। ਬੜਾ ਭਾਰੀ ਮੰਗਲਾਚਾਰ ਹੋਇਆ। ਸ਼ਹਿਰ ਦੇ ਲੋਕਾਂ ਨੂੰ ਪਤਾ ਲੱਗਾ ਕਿ ਸਾਡੇ ਸ਼ਹਿਰ ਦੇ ਵਾਸੀ ਤੇ ਗਵਈਏ ਹੈ ਨਹੀਂ, ਇਹ ਕਿੱਥੇ ਦੇ ਗਵਈਏ ਜਿਨ੍ਹਾਂ ਨੇ ਅੱਜ ਅੰਮ੍ਰਿਤ ਵੇਲੇ ਗੁਰੂ ਮਹਾਰਾਜ ਸਾਹਿਬ ਦੇ ਪਲਨੇ ਸਾਹਿਬ ਅਵਤਾਰ ਧਾਰਨ ਵਾਲੇ ਹਰਿਮੰਦਰ ਦੇ ਬੂਹੇ ਅੱਗੇ ਆ ਕੇ Kirtan ਕੀਤਾ। ਸਭ ਹੈਰਾਨ ਹੋ ਗਏ। ਐਸੇ ਤਾਨ ਤੇ ਸੁਰ ਉਹਨਾਂ ਦੇਵਤਿਆਂ ਦੇ ਵਸੇ। ਮਾਤ ਲੋਕ ਦੇ ਜਿੰਨੇ ਗੰਧਰਵ ਸੀ, ਰਾਗੀ ਸੀ, ਉਹ ਸੁਰਾਂ ਨੂੰ ਸੁਣ ਸੁਣ ਕੇ ਚੇਤਾ ਹੀ ਭੁੱਲ ਗਿਆ, ਬੇਬਾਸ ਵਿਦੇਹ ਹੋਏ ਕਿ ਸਵਾ ਪਹਿਰ ਗੁਰੂ ਸਾਹਿਬ ਜੀ ਦੇ ਅਵਤਾਰ ਧਾਰਨ ਦੀ ਖੁਸ਼ੀ ਵਿੱਚ Kirtan ਕਰਕੇ ਦੇਵਤੇ ਕਲਪ ਤਰ ਬਿਰਛ ਦੀਆਂ ਫੁੱਲਾਂ ਦੀਆਂ ਮਹਿਕਾਂ ਖੰਡਾ ਕੇ ਸੁਗੰਧੀਆਂ ਚੰਨਣ ਆਵੇ ਘਸਾ ਕੇ ਮਹਾਰਾਜ ਸਾਹਿਬ ਦੇ ਮੰਦਰ ਤੇ ਛਿੜਕ ਕੇ ਪੂਜਨ ਕਰਕੇ Kirtan ਕਰਕੇ ਅਲੋਪ ਹੋ ਗਏ।